ਹੁਸ਼ਿਆਰਪੁਰ ਦੇ ਖੌਫਨਾਕ ਜੰਗਲਾਂ ਵਿੱਚ ਵਸਿਆ ਦਿਲ ਦਹਿਲਾਉਣ ਵਾਲਾ ਪਿੰਡ, ਜਿੱਥੇ ਅੱਧੇ ਤੋਂ ਜ਼ਿਆਦਾ ਪਿੰਡ ਛੱਡ ਭੱਜੇ ਲੋਕ। ਸਰਕਾਰਾਂ ਨੇ ਜਗ੍ਹਾ ਜਗ੍ਹਾ ਲਗਾ ਰੱਖੇ ਚੇਤਾਵਨੀ ਦੇ ਬੋਰਡ। ਇੱਥੇ ਘਰਾਂ ਦਾ ਕੀ ਮਾਹੌਲ ਆ, ਕਿੱਦਾਂ ਜੀਵਨ ਬਤੀਤ ਕਰਦੇ ਤੁਸੀਂ?
ਮਾਹੌਲ ਤਾਂ ਜੀ ਇੱਦਾਂ ਜੀਵਨ ਤਾਂ ਇੱਦਾਂ ਦਾ ਹੀ ਹੈ ਜੀ, ਹੁਣ ਬੇਕਾਰ ਹੀ ਹੈ ਸਮਝੋ। ਜਾਨਵਰ ਹੁਣ ਦੂਜੇ ਖਾਣ ਵਾਲੇ ਹੋ ਗਏ ਜੀ, ਬਾਘ, ਤੇਂਦੂਏ, ਰਾਤ ਕੱਟਣੀ ਵੀ ਔਖੀ ਹੈ ਜੀ।
ਦੋ- ਦੋ ਤੇਂਦੂਏ ਨਾ ਤਾਂ ਉਹਨਾਂ ਨਾਲ ਬੱਚੇ ਵੀ ਹਨ।
ਅੱਛਾ ਜੀ।
ਤਾਂ ਤਿੰਨ ਬਾਘ ਹੈ, ਤਿੰਨਾਂ ਦੇ ਬੱਚੇ ਵੀ ਨਾਲ ਹੈ।
ਬਹੁਤ ਔਖਾ ਭਾਜੀ ਇੱਧਰ ਤਾਂ ਨਾ, ਜੰਗਲੀ ਜਾਨਵਰ ਬਹੁਤ ਆਉਂਦੇ ਰਾਤ ਨੂੰ, ਮਤਲਬ ਬੱਚਿਆਂ ਦਾ ਵੀ ਬੜੀ ਪਰੇਸ਼ਾਨੀ ਹੁੰਦੀ ਰਸਤੇ।
ਫੇਰ ਬਾਘ ਵੀ ਹੈਗੇ ਜੀ, ਯਕਦਮ ਹੀ ਸਭ ਪੈ ਜਾਂਦਾ ਉੱਪਰ ਨੂੰ। ਫਿਰ ਜਦੋਂ ਲੋਕ ਤਾਂ ਜੋ ਦੋ ਚਾਰ ਹੁੰਦੇ ਤਾਂ ਫਿਰ ਇਕੱਠੇ ਹੋ ਕੇ ਨਿਕਲ ਜਾਂਦੇ ਨੇ, ਇਕੱਲੇ ਆਦਮੀ ਨੂੰ ਤਾਂ ਡਰ ਹੀ ਹੈ ਨਾ ਜੀ। ਆਹ ਦੇਖੋ ਜੀ, ਇੱਦਾਂ ਹੀ ਪਏ ਆ ਜਿਹੜੇ ਲੋਕ ਛੱਡ ਗਏ ਨੇ,
ਮਤਲਬ ਇੱਕ ਤਰ੍ਹਾਂ ਪਿੰਡ ਜਿਹੜਾ ਖਾਲੀ ਹੋਣ ਦੀ ਕਤਾਰ ਤੇ ਹੀ ਆ ਉੱਪਰੋਂ ਨਾ ਜੀ ਨਾ।
ਖਾਲੀ ਹੋਣ ਦਾ।
ਅਸੀਂ ਤਾਂ ਬੜੀ ਮੁਸ਼ਕਲ ਨਾਲ ਇੱਥੇ ਗੁਜ਼ਾਰਾ ਕਰ ਰਹੇ ਹਾਂ।
ਕੰਡੇ ਵਾਲੀ ਸੇਹ ਹੈਗੀ ਆ, ਸਲਗਰ ਹੈਗਾ, ਸਲਗਰ ਇੱਕ ਆਮ ਦੇਖਿਆ ਹੋਣਾ।
ਕਾਫੀ ਔਖਾ ਆ ਇਸ ਰਸਤੇ ਰਾਹੀਂ ਜਾਣਾ। ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਅਜਿਹੇ ਪਿੰਡ ਵਿੱਚ ਲੈ ਕੇ ਆਏ ਹਾਂ, ਜਿਸ ਪਿੰਡ ਬਾਰੇ ਸੁਣ ਕੇ ਹਰ ਕੋਈ ਹੈਰਾਨ ਤੇ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਇਸ ਤਰ੍ਹਾਂ ਦਾ ਪਿੰਡ ਸਾਡੇ ਪੰਜਾਬ ਦੇ ਵਿੱਚ ਹੋ ਸਕਦਾ ਆ। ਇਸ ਪਿੰਡ ਵਿੱਚ ਜਗ੍ਹਾ ਜਗ੍ਹਾ ਤੇ ਸਰਕਾਰ ਵੱਲੋਂ ਜੰਗਲੀ ਜਾਨਵਰਾਂ ਦੇ ਬੋਰਡ ਲੱਗੇ ਹੋਏ ਆ, ਜਿਹਦੇ ਉੱਤੇ ਚੇਤਾਵਨੀ ਲਿਖੀ ਹੋਈ ਆ। ਇਸ ਪਿੰਡ ਦੇ ਜਿੰਨੇ ਵੀ ਘਰ ਆ, ਇੱਕ ਸੰਘਣੇ ਜੰਗਲ ਦੇ ਵਿੱਚ ਆ, ਜਿੱਥੇ ਹਰ ਕੋਈ ਦਿਨੇ ਵੀ ਜਾਣ ਤੋਂ ਡਰੇਗਾ। ਇਹ ਲੋਕ ਤੁਸੀਂ ਦੇਖ ਲਓ ਕਿੱਦਾਂ ਇਸ ਜੰਗਲ ਦੇ ਵਿੱਚ ਜੀਵਨ ਬਤੀਤ ਕਰਦੇ ਆ, ਤਾਂ ਕਿੰਨਾ ਔਖਾ ਹੁੰਦਾ ਹੋਏਗਾ। ਚਲੋ ਹੁਣ ਚੱਲਦੇ ਆ ਇਸ ਪਿੰਡ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਲੋਕਾਂ ਬਾਰੇ ਪੂਰੀ ਡਿਟੇਲ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪਿੰਡ ਦਾ ਨਾਮ ਤੇ ਲੋਕੇਸ਼ਨ ਦੱਸ ਦਿੰਦੇ ਹਾਂ। ਇਸ ਪਿੰਡ ਦਾ ਨਾਮ ਤਖਣੀ ਆ, ਜਿਹੜਾ ਹੁਸ਼ਿਆਰਪੁਰ ਤੋਂ ਪੰਦਰਾਂ ਕਿਲੋਮੀਟਰ ਦੂਰ ਮਿੰਗਰਵਾਲ ਦੇ ਕੋਲ ਪੈ ਜਾਂਦਾ ਆ। ਤੁਸੀਂ ਜੇ ਇੱਧਰ ਪਿੰਡਾਂ ਵੱਲ ਆਉਂਦੇ ਆ ਤਾਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਇਹ ਬੋਰਡ ਲੱਗੇ ਹੋਏ ਮਿਲਣੇ ਆ, ਕਿਉਂਕਿ ਕਾਫੀ ਰਿਸਕ ਰਹਿੰਦਾ ਇਸ ਏਰੀਏ ਦੇ ਵਿੱਚ ਜੇ ਤੁਸੀਂ ਰਾਤ ਨੂੰ ਆਉਂਦੇ ਆ। ਤੇ ਹੁਣ ਤੁਹਾਨੂੰ ਥੋੜ੍ਹੇ ਅੱਗੇ ਚੱਲਦੇ ਆ ਤੇ ਜਗ੍ਹਾ ਜਗ੍ਹਾ ਜਿਹੜੇ ਬੋਰਡ ਲੱਗੇ ਹੋਏ ਆ ਜੰਗਲੀ ਜਾਨਵਰਾਂ ਦੇ, ਤੇ ਉਹ ਦਿਖਾਲਦੇ ਆ। ਵੇਖਣ ਨੂੰ ਤਾਂ ਇਸ ਪਿੰਡ ਵਿੱਚ ਬੜੇ ਹੀ ਖੂਬਸੂਰਤ ਨਜ਼ਾਰੇ ਆ ਤੇ ਬੜਾ ਹੀ ਸ਼ਾਂਤ ਵਾਤਾਵਰਨ ਆ, ਪਰ ਉਸ ਦੇ ਨਾਲ ਨਾਲ ਇਹ ਪਿੰਡ ਉਨਾ ਹੀ ਖਤਰਨਾਕ ਤੇ ਡਰਾਵਣਾ ਆ, ਕਿਉਂਕਿ ਇਸ ਪਿੰਡ ਵਿੱਚ ਕਈ ਜੰਗਲੀ ਜਾਨਵਰ ਆਮ ਹੀ ਤੁਰੇ ਫਿਰਦੇ ਆ ਅਤੇ ਕਿਸੇ ਵੇਲੇ ਵੀ ਕਿਸੇ ਵੀ ਰਸਤੇ ਵਿੱਚ ਮਿਲ ਜਾਂਦੇ ਆ, ਜਿਸ ਨਾਲ ਇਹ ਰਸਤਾ ਦਿਨ ਵੇਲੇ ਵੀ ਉਨਾ ਹੀ ਖਤਰਨਾਕ ਆ ਜਿੰਨਾ ਕਿ ਰਾਤ ਵੇਲੇ। ਡਾਢੇ ਮੁਸ਼ਕਲ ਰਸਤੇ ਅਤੇ ਜੰਗਲੀ ਝਾੜੀਆਂ ਨਾਲ ਭਰੇ ਰਸਤਿਆਂ ਨੂੰ ਪਾਰ ਕਰਕੇ ਪਹਾੜੀ ਦੇ ਦੂਸਰੇ ਪਾਸੇ ਪਿੰਡ ਵੱਲ ਜਾਣਾ ਕੋਈ ਸੌਖਾ ਕੰਮ ਨਹੀਂ। ਇਹਨਾਂ ਰਸਤਿਆਂ 'ਤੇ ਕੋਈ ਪਿੰਡ ਵਾਸੀ ਵੀ ਤੁਰਦੇ ਫਿਰਦੇ ਨਜ਼ਰ ਨਹੀਂ ਆਉਂਦੇ। ਸਾਨੂੰ ਹੁਣ ਸਾਹਮਣੇ ਇੱਕ ਘਰ ਦਿਖਾਈ ਦੇ ਰਿਹਾ ਆ। ਚਲੋ ਹੁਣ ਚੱਲਦੇ ਹਾਂ ਘਰ ਦੇ ਵਿੱਚ ਜਾ ਕੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਜੀ, ਸਭ ਵਧੀਆ ਜੀ?
ਤੇ ਅਸੀਂ ਦੂਰੋਂ ਦੇਖਿਆ ਤੇ ਅਸੀਂ ਕਿਹਾ ਦਿਖਾਈ ਦੇ ਰਹੇ ਆ ਤੁਸੀਂ, ਤੇ ਚਲੋ ਜਾ ਕੇ ਆਈਏ।
ਹਾਂਜੀ
ਇੱਕ ਤਰ੍ਹਾਂ ਦੇਖ- ਜੰਗਲ ਦੇ ਵਿੱਚ ਹੀ ਰਹਿੰਦੇ ਆ ਜੀ, ਤੁਸੀਂ ਦੇਖਣਾ ਹੋਵੇ ਤਾਂ ਆਲੇ ਦੁਆਲੇ ਤੋਂ ਬਹੁਤ ਦੂਰ ਦੂਰ ਘਰ ਆ।
ਹਾਂਜੀ।
ਤੇ ਜਿੱਦਾਂ ਸਾਨੂੰ ਰਸਤੇ 'ਚ ਲੋਕਾਂ ਨੇ ਦੱਸਿਆ ਕਿ ਕਾਫੀ ਜੰਗਲੀ ਜਾਨਵਰ ਆ ਇੱਥੇ, ਤੇ ਫਿਰ ਔਖਾ ਨਹੀਂ ਹੋ ਜਾਂਦਾ ਜੀ ਜਿੱਦਾਂ ਤੁਸੀਂ ਰਹਿੰਦੇ ਆ ਇੱਥੇ?
ਹਾਂਜੀ ਹੈਗੇ। ਔਖਾ ਹੋ ਜਾਂਦਾ ਮਾੜਾ ਜਿਹਾ।
ਤੇ ਫਿਰ ਕਿੱਦਾਂ ਜੀਵਨ ਬਤੀਤ ਕਰਦੇ ਤੁਸੀਂ ਆਪਣਾ?
ਕਰਨਾ ਹੀ ਪੈਣਾ ਮਾੜਾ ਜਿਹਾ ਰਹਿੰਦੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜਿੱਦਾਂ ਅੰਕਲ ਉਹਨਾਂ ਨੇ ਸਾਨੂੰ ਦੱਸਿਆ ਜੀ ਆਪਣੇ ਕਿ ਕਾਫੀ ਔਖਾ ਹੈ ਕਹਿੰਦੇ ਇੱਥੇ ਜੀ।
ਹਾਂਜੀ, ਬਹੁਤ ਔਖਾ ਭਾਜੀ, ਇੱਧਰ ਤਾਂ ਨਾ ਜੰਗਲੀ ਜਾਨਵਰ ਬਹੁਤ ਆਉਂਦੇ ਰਾਤ ਨੂੰ, ਮਤਲਬ ਬੱਚਿਆਂ ਦਾ ਵੀ ਬੜੀ ਪਰੇਸ਼ਾਨੀ ਹੁੰਦੀ ਰਸਤੇ।
ਠੀਕ ਹੈ। ਇਹ ਸਾਰਾ ਪਿੰਡ ਹੀ ਅਸੀਂ ਦੇਖਣਾ ਹੋਵੇ ਤਾਂ ਜੀ ਤਕਰੀਬਨ ਮੇਰੇ ਖਿਆਲ ਜੰਗਲ ਦੇ ਵਿੱਚ ਹੀ ਹੈ ਸਾਰਾ।
ਹਾਂਜੀ, ਜੰਗਲ ਦੇ ਵਿੱਚ ਜਿੱਥੋਂ ਦਾ ਜਿਹੜੇ ਅੱਗੇ ਘਰ ਜਾਂਦੇ ਉਹ ਪਿੰਡ ਚ ਆਉਂਦੇ ਆ। ਇਹ ਸਾਡੇ ਆ ਥੋੜੇ ਕਿੰਨੇ ਕੁ ਘਰ ਆ ਤੇ ਤੱਕ ਉਹ ਇਹ ਦੋ ਘਰ ਆ ਜੰਗਲ ਚ ਜ਼ਿਆਦੇ, ਤੋਂ ਅੱਗੇ ਅੱਗੇ ਹੈਗੇ ਪੰਜ ਛੇ ਘਰ ਉਹ।
ਠੀਕ ਹੈ। ਇਹ ਇੱਕ ਅੱਗੇ ਜਾ ਕੇ ਕਹਿੰਦੇ ਤੁਸੀਂ
ਹਾਂਜੀ, ਉਹ ਪੰਜ।
ਉਹਦਾ ਉਹਦਾ ਕਾਫੀ ਘਣੇ ਜੰਗਲ ਚ ਆ ਨਾ ਜੀ।
ਹਾਂਜੀ, ਉਹ ਫਿਰ ਇਕੱਠੇ ਨਾ ਪੰਜ ਛੇ ਘਰ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਠੀਕ ਹੈ, ਸਤਿ ਸ੍ਰੀ ਅਕਾਲ। ਹੋਰ ਚਾਹ ਪਾਣੀ?
ਨਹੀਂ ਬਸ ਜੀ ਬਸ। ਤੁਸੀਂ ਸਮਝ ਸਕਦੇ ਆ ਕਿ ਪਿੰਡ ਵਾਲੇ ਕਿੰਨੀ ਮੁਸ਼ਕਲ ਹਾਲਾਤਾਂ ਨਾਲ ਜੂਝ ਕੇ ਆਪਣਾ ਜੀਵਨ ਬਤੀਤ ਕਰ ਰਹੇ ਆ। ਰਸਤੇ ਦੇ ਵਿੱਚ ਸਾਨੂੰ ਖੂਹ ਦਿਖਾਈ ਦਿੱਤਾ ਤੇ ਦਿਖਾਲਦੇ ਆ ਤੁਹਾਨੂੰ। ਤੁਸੀਂ ਆਹ ਦੇਖ ਸਕਦੇ ਆ ਜੋ ਪੁਰਾਣੇ ਸਮੇਂ ਵਿੱਚ ਦੇਖਣ ਨੂੰ ਮਿਲਦੇ ਸੀ, ਇਸ ਪਿੰਡ ਵਿੱਚ ਅੱਜ ਵੀ ਹੈਗੇ ਆ। ਤੇ ਖੂਹ ਰਾਹੀਂ ਜਿਹੜਾ ਪਾਣੀ ਬਾਹਰ ਨਿਕਲਦਾ ਆ ਤੇ ਇੱਥੋਂ ਹੋ ਕੇ ਤੇ ਅੱਗੇ ਖੈਲਾਂ ਵਗੈਰਾ ਬਣਾਈਆਂ ਹੋਈਆਂ ਆ ਜਾਨਵਰਾਂ ਵਾਸਤੇ, ਪਾਣੀ ਪੀਣ ਵਾਸਤੇ। ਲੇਕਿਨ ਹੁਣ ਸਾਨੂੰ ਇਸ ਤਰ੍ਹਾਂ ਲੱਗਦਾ ਪਿਆ ਦੇਖ ਕੇ ਕਿ ਕੋਈ ਵਰਤਦਾ ਨਹੀਂ ਪਿਆ ਕਾਫੀ ਟਾਈਮ ਤੋਂ ਇਹਨੂੰ। ਹੁਣ ਤੁਹਾਨੂੰ ਅਸੀਂ ਖੂਹ ਦੇ ਨਜ਼ਦੀਕ ਜਾ ਕੇ ਦਿਖਾਉਂਦੇ ਆ ਕਿ ਪਾਣੀ ਇਹਦੇ ਵਿੱਚ ਹੈਗਾ ਜਾਂ ਨਹੀਂ ਹੈਗਾ। ਪਾਣੀ ਦਾ ਲੈਵਲ ਅੱਜ ਵੀ ਇਸ ਖੂਹ ਦੇ ਵਿੱਚ ਕਾਫੀ ਉੱਪਰ ਆ, ਤੁਸੀਂ ਦੇਖ ਸਕਦੇ ਆ। ਬਿਲਕੁਲ ਨਾਲ ਬਾਥਰੂਮ ਬਣਾਇਆ ਹੋਇਆ ਆ ਨਹਾਉਣ ਵਾਸਤੇ। ਹੁਣ ਬਿਲਕੁਲ ਸਾਹਮਣੇ ਅਸੀਂ ਜਾਣਾ ਆ ਤੇ ਆ ਪਹਾੜੀ ਤੁਸੀਂ ਦੇਖ ਲਓ, ਇਹਦੇ ਉੱਤੇ ਸਾਨੂੰ ਟਰੈਕ ਕਰਕੇ ਜਾਣਾ ਪੈਣਾ ਆ। ਤੇ ਇਹਦੇ ਬਿਲਕੁਲ ਬੈਕ ਸਾਈਡ ਤੇ ਸੱਤ ਅੱਠ ਘਰ ਆ ਜਿਹੜੇ ਘਣੇ ਜੰਗਲ ਦੇ ਵਿੱਚ ਆ, ਜਿਨ੍ਹਾਂ ਲੋਕਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ, ਜਾ ਕੇ ਮਿਲਾਂਗੇ, ਬੈਠਾਂਗੇ ਤੇ ਜਾਣਾਂਗੇ ਉਹ ਆਪਣਾ ਕਿੱਦਾਂ ਇੰਨੇ ਖਤਰਨਾਕ ਸੰਘਣੇ ਜੰਗਲ ਵਿੱਚ ਜੀਵਨ ਬਤੀਤ ਕਰਦੇ ਆ। ਚਲੋ ਹੁਣ ਸ਼ੁਰੂ ਕਰਦੇ ਆ ਟਰੈਕ ਪਹਾੜੀ ਦੇ ਉੱਪਰ। ਇਹ ਜਿਹੜਾ ਰਸਤਾ ਜਾਂਦਾ ਆ ਪਹਾੜੀ ਦੇ ਉੱਪਰ ਵੱਲ ਨੂੰ, ਇਹ ਜਾਨਵਰਾਂ ਦਾ ਬਣਾਇਆ ਹੋਇਆ ਆ, ਤੁਸੀਂ ਦੇਖ ਸਕਦੇ ਆ। ਕਾਫੀ ਸੰਭਲ ਕੇ ਸਾਨੂੰ ਜਾਣਾ ਪੈਣਾ ਆ ਕਿਉਂਕਿ ਕੱਚੀ ਪਹਾੜੀ ਆ, ਮਿੱਟੀ ਵਗੈਰਾ ਜਿਹੜੀ ਫਿਸਲਦੀ ਪਈ ਆ, ਕਾਫੀ ਔਖਾ ਆ ਇਸ ਰਸਤੇ ਰਾਹੀਂ ਜਾਣਾ। ਜਾਨਵਰਾਂ ਵਗੈਰਾ ਦੇ ਪੈਰ ਵੀ ਸਾਨੂੰ ਨਿਸ਼ਾਨ ਵਗੈਰਾ ਦਿਖਾਈ ਦੇ ਰਹੇ ਆ ਰਸਤੇ ਦੇ ਵਿੱਚ।
ਬਹੁਤ ਪੈਰ ਫਿਸਲਦੇ ਪਏ ਆ, ਚੀਕਣੀ ਮਿੱਟੀ ਆ ਤੇ ਰਸਤੇ ਦੇ ਵਿੱਚ ਜਿਹੜੇ ਪਹਾੜੀ ਬੱਕਰੇ ਹੁੰਦੇ ਆ ਉਹਨਾਂ ਦੀਆਂ ਬਿੱਠਾਂ ਵਗੈਰਾ ਕਾਫੀ ਦਿਖਾਈ ਦੇ ਰਹੀਆਂ ਸਾਨੂੰ। ਹੁਣ ਅਸੀਂ ਪਹਾੜੀ ਦੇ ਉੱਪਰ ਪਹੁੰਚ ਗਏ ਆ। ਜਿਨ੍ਹਾਂ ਘਰਾਂ ਤੱਕ ਅਸੀਂ ਪਹੁੰਚਣਾ ਆ ਬਿਲਕੁਲ ਬੈਕ ਸਾਈਡ ਤੇ ਆ, ਪਹਾੜੀ ਦੇ ਦੂਸਰੇ ਪਾਸੇ। ਹੁਣ ਜਿਹੜਾ ਇਹ ਜੰਗਲ ਆਉਣਾ ਆ ਇਹ ਕਾਫੀ ਖਤਰਨਾਕ ਵੀ ਆ, ਸੰਘਣਾ ਵੀ ਆ, ਜਿਨ੍ਹਾਂ ਵਿੱਚੋਂ ਲੰਘ ਕੇ ਸਾਨੂੰ ਉੱਥੇ ਤੱਕ ਪਹੁੰਚਣਾ ਪੈਣਾ ਆ, ਜਿਹੜੇ ਪੰਜ ਛੇ ਘਰ ਆ ਜਿਨ੍ਹਾਂ ਬਾਰੇ ਅਸੀਂ ਜ਼ਿਕਰ ਕਰਦੇ ਆ। ਸਾਨੂੰ ਸਭ ਤੋਂ ਜ਼ਿਆਦਾ ਜੋ ਹੈਰਾਨੀ ਹੋ ਰਹੀ ਆ ਇੱਥੇ ਆ ਕੇ ਕਿ ਜਿਹੜੇ ਇਸ ਪਿੰਡ ਦੇ ਲੋਕ ਇੱਧਰ ਰਹਿੰਦੇ ਆ ਉਹ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਆ ਤੇ ਰਾਤ ਬਰਾਤੇ ਜੇ ਲੋੜ ਪੈ ਜਾਂਦੀ ਆ ਤਾਂ ਉਹ ਸ਼ਹਿਰ ਤੱਕ ਕਿੱਦਾਂ ਪਹੁੰਚਦੇ ਹੋਣਗੇ, ਜਿੱਥੇ ਦਿਨੇ ਵੀ ਹਰ ਕੋਈ ਆਉਣ ਤੋਂ ਡਰੇਗਾ। ਇਸ ਤਰ੍ਹਾਂ ਦਾ ਜੰਗਲ ਆ, ਤੁਸੀਂ ਖੁਦ ਦੇਖ ਸਕਦੇ ਆ। ਹੁਣ ਅੱਗੇ ਅੱਗੇ ਝਾੜੀਆਂ ਆ ਰਹੀਆਂ ਆ ਕਾਫੀ ਸੰਘਣੀਆਂ ਤੇ ਬਰਮੀਆਂ ਵਗੈਰਾ ਆਮ ਹੀ ਦੇਖਣ ਨੂੰ ਮਿਲਦੀਆਂ ਆ ਇਸ ਜੰਗਲ ਦੇ ਵਿੱਚ। ਹੁਣ ਪਗਡੰਡੀ ਟਾਈਪ ਇੱਕ ਰਸਤਾ ਆ, ਸਾਨੂੰ ਹੁਣ ਇਹ ਨਹੀਂ ਪਤਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਜਾਨਵਰਾਂ ਵਗੈਰਾ ਦਾ ਬਣਿਆ ਹੋਇਆ ਹੈ ਜਾਂ ਲੋਕਾਂ ਨੇ ਬਣਾਇਆ ਹੋਇਆ ਆ ਜਿਹੜੇ ਇਸ ਜੰਗਲ ਦੇ ਵਿੱਚ ਰਹਿੰਦੇ ਆ। ਹੁਣ ਤੁਸੀਂ ਅੱਗੇ ਅੱਗੇ ਦੇਖ ਸਕਦੇ ਆ ਕਿੰਨਾ ਸੋਹਣਾ ਵਿਊ ਆ ਰਿਹਾ ਆ, ਜਿਹੜਾ ਹਰ ਕਿਸੇ ਨੂੰ ਬਹੁਤ ਵਧੀਆ ਲੱਗੇਗਾ, ਹਰ ਕਿਸੇ ਦਾ ਇੱਥੇ ਆ ਕੇ ਮਨ ਲੱਗੇਗਾ। ਜਿਹੜਾ ਮੇਰਾ ਭਰਾ ਭੈਣ ਘੁੰਮਣ ਫਿਰਨ ਦੇ ਸ਼ੌਕੀਨ ਆ, ਟਰੈਕ ਦੇ ਸ਼ੌਕੀਨ ਆ ਤੇ ਨੇਚਰ ਵਧੀਆ ਲੱਗਦਾ ਆ, ਉਹ ਇੱਥੇ ਜ਼ਰੂਰ ਆਉਣ, ਬਹੁਤ ਵਧੀਆ ਲੱਗੂਗਾ ਉਹਨਾਂ ਨੂੰ ਇਸ ਪਿੰਡ ਵਿੱਚ ਆ ਕੇ। ਸਾਹਮਣੇ ਬੇਰੀ ਤੁਸੀਂ ਦੇਖ ਲਓ ਜਿਹਦੇ ਵਿੱਚ ਬੇਰ ਲੱਗੇ ਹੋਏ ਆ ਤੇ ਪੱਕੇ ਵੀ ਦਿਖਾਈ ਦੇ ਰਹੇ ਆ ਤੇ ਜ਼ਿਆਦਾਤਰ ਜਿਹੜੇ ਬੇਰ ਆ ਉਹ ਕੱਚੇ ਆ। ਅਸੀਂ ਥੋੜਾ ਜਿਹਾ ਅੱਗੇ ਆਏ ਆ ਤੇ ਰਸਤੇ ਦੇ ਵਿੱਚ ਆ ਤੁਸੀਂ ਦੇਖ ਲਓ, ਸਾਨੂੰ ਇਸ ਤਰ੍ਹਾਂ ਲੱਗਦਾ ਪਿਆ ਕਿ ਅਸੀਂ ਬਿਲਕੁਲ ਨਜ਼ਦੀਕ ਆ ਚੁੱਕੇ ਆ। ਜਿਹੜੇ ਘਰ ਇਸ ਜੰਗਲ ਦੇ ਵਿੱਚ ਹੈਗੇ ਆ ਉਹਦਾ ਮੇਨ ਕਾਰਨ ਤੁਸੀਂ ਦੇਖ ਸਕਦੇ ਆ। ਤੇ ਆਹ ਲੱਕੜਾਂ ਵਗੈਰਾ ਬੰਨ੍ਹ ਕੇ ਰੱਖੀਆਂ ਹੋਈਆਂ ਇੱਥੇ। ਇਸੇ ਤਰ੍ਹਾਂ ਇੱਧਰ ਆ। ਜੰਗਲ ਤੋਂ ਬਾਹਰ ਨਿਕਲ ਕੇ ਸਾਨੂੰ ਰਸਤਾ ਮਿਲ ਗਿਆ ਆ, ਤੁਸੀਂ ਦੇਖ ਸਕਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਅਸੀਂ ਪਿੰਡ ਵਿੱਚੋਂ ਹੋ ਕੇ ਆਏ ਆ ਜੀ। ਪਿੰਡ ਦੀ ਬਣਾਈ ਸੀ ਤਾਂ ਪਤਾ ਲੱਗਾ ਸੀ, ਕਹਿੰਦੇ ਚਾਰ ਪੰਜ ਘਰ ਅਲੱਗ ਆ। ਅਸੀਂ ਚਲੋ ਪਿੰਡ ਦੇਖ ਕੇ ਆਈਏ ਜਾ ਕੇ।
ਚਲੋ ਬੈਠੋ।
ਕੋਈ ਨਹੀਂ ਕੋਈ ਨੀ, ਹੋਰ ਸੁਣਾਓ, ਵਧੀਆ ਜੀ ਸਭ?
ਹਾਂ, ਸਭ ਠੀਕ।
ਬਹੁਤ ਸੰਘਣਾ ਜੰਗਲ ਆ ਜੀ ਰਸਤੇ 'ਚ।
ਜੰਗਲ ਕੇ ਤਾਂ ਜਾਨਵਰ ਹੀ ਬੜੇ ਤਾਂ।
ਅੱਛਾ ਜੀ,
ਹਾਂ, ਘਰਾਂ 'ਚ ਹੀ ਆਈ ਹੁਣ। ਹੁਣ ਦੋ ਦੋ ਘਰ ਨਿਕਲ ਜਾ ਤੇ ਥੱਲੇ ਜਾਨਵਰਾਂ ਦਾ ਕਰਕੇ ਉਤਰ ਗਏ ਥੱਲੇ।
ਓਕੇ ਓਕੇ।
ਇੱਥੇ ਜਾਨਵਰ ਤਾਂ ਸੜਕਾਂ ਦੇ ਪਾਰ ਵੀ ਚਲੀ ਜਾਂਦੇ ਨੇ।
ਅੱਛਾ ਜੀ, ਇੰਨੇ ਜਾਨਵਰ ਆ?
ਥੱਲੇ ਖੇਤ ਹੈ ਨਾ। ਹਾਂ, ਸਭ ਇਹ ਦੋ ਦੋ ਤੇਂਦੂਏ ਨਾ ਤਾਂ ਉਹਨਾਂ ਨਾਲ ਬੱਚੇ ਵੀ ਹਨ।
ਅੱਛਾ ਜੀ,
ਤਾਂ ਤਿੰਨ ਬਾਘ ਹੈ ਤੇ ਇਹਨਾਂ ਦੇ ਬੱਚੇ ਵੀ ਨਾਲ ਹੈ। ਅਸੀਂ ਲੱਕੜ ਨੂੰ ਜਾਈਦੇ ਨਾ ਤਾਂ ਲੱਕ- ਬੱਚਿਆਂ ਦੀ ਫੈੜਾ ਵੀ ਨਾਲ ਲੱਗੀ ਹੁੰਦੀ।
ਹੂੰ ਮਤਲਬ ਕਾਫੀ ਮਤਲਬ ਖਤਰਾ ਇੱਧਰ ਜੀ, ਹੈ ਨਾ?
ਹਾਂ, ਜ਼ਿਆਦੇ ਪਸ਼ੂ।
ਤੇ ਫਿਰ ਤੁਸੀਂ ਫਿਰ
ਅਸੀਂ ਲੋ ਅਸੀਂ ਨੇਰੇ ਹੋ ਤਾਂ ਕੋਈ ਜਾਂਦਾ ਹੀ ਨਹੀਂ ਕਿਤੇ। ਅਸੀਂ ਲੋ ਲੋ ਕੰਮ ਕਰਨਾ ਜੇ ਖੇਤਾਂ ਦਾ ਕਰਾਂਗੇ।
ਅੱਛਾ ਜੀ, ਤੇ ਫਿਰ ਨਿਆਣੇ ਨਿੱਕੇ ਕਿੱਦਾਂ ਫਿਰ ਰਹਿੰਦੇ ਇੱਥੇ ਤੁਸੀਂ?
ਫਿਰ ਨਿਆਣੇ ਸੀ, ਫਿਰ ਇੱਕ ਬੰਦਾ ਘਰ ਛੱਡਿਆ ਨਿਆਣੇ ਕੋਲ।
ਅੱਛਾ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਭਾਜੀ ਹੁਣੀ ਮਿਲੇ ਆ ਇਸ ਪਿੰਡ ਦੇ ਵਿੱਚ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਪਿੰਡ ਬਾਰੇ।
ਹਾਂਜੀ।
ਹੋਰ ਸਭ ਵਧੀਆ ਜੀ?
ਹਾਂਜੀ, ਵਧੀਆ ਜੀ।
ਤੇ ਬੜੇ ਬੋਰਡ ਵਗੈਰਾ ਲੱਗੇ ਹੋਏ ਆ ਜੀ ਜੰਗਲੀ ਜਾਨਵਰਾਂ ਦੇ।
ਹਾਂਜੀ ਹਾਂਜੀ, ਹਰ ਇੱਕ ਜਾਨਵਰ ਹੈ ਜੀ। ਕੰਡੇ ਵਾਲੀ ਸੇਹ ਹੈਗੀ ਆ, ਸਲਗਰ ਹੈਗਾ, ਸਲਗਰ ਇੱਕ ਆਮ ਦੇਖਿਆ ਹੋਣਾ ਕਿਸੇ ਨੇ, ਦੇਖਿਆ ਨਹੀਂ ਵੈਸੇ, ਉਹ ਵੀ ਹੈਗੇ।
ਹੂੰ ਉਹ ਵੀ ਸੰਘਣਾ ਜੰਗਲ ਆ, ਕਾਫੀ ਜਾਨਵਰਾਂ ਨਾਲ ਭਰਿਆ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਲੈਪੜ ਵਗੈਰਾ ਵੀ ਕਹਿੰਦੇ ਬਹੁਤ ਆ ਇੱਥੇ ਨਾ।
ਸਾਡੇ ਘਰਾਂ 'ਚ ਹਮਲਾ ਕਰ ਜਾਂਦੇ ਆ।
ਅੱਛਾ ਜੀ।
ਸਾਡੇ ਡੇਕ ਤੇ ਚੜ੍ਹ ਗਿਆ ਕਦੀ ਆ ਕੇ, ਪਸ਼ੂਆਂ ਦੇ ਲਾਗੇ ਆ ਕੇ, ਕਦੀ ਉਧਰ।
ਪਿੰਡ ਦੀ ਫਿਰਨੀ ਤੇ ਬਣੇ ਇਹ ਘਰ ਦੇਖ ਪੁਰਾਣੇ ਪੰਜਾਬ ਦੀ ਨੁਹਾਰ ਯਾਦ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਭ ਵਧੀਆ ਜੀ?
ਵਧੀਆ ਵਧੀਆ, ਇਦਾਂ ਦਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ ਜੀ, ਵਧੀਆ ਕਾਹਦਾ। ਆਹ ਦੇਖੋ ਤਾਂ ਇੱਥੇ ਕਿੱਦਾਂ ਤੁਹਾਡੇ ਜਾਨਵਰ ਜਿੰਨੇ ਆ ਸਾਰੇ ਦੁਖੀ ਕਰਦੇ।
ਅਸੀਂ ਦੇਖ ਕੇ ਆਏ ਜੀ, ਜਦੋਂ ਅਸੀਂ ਥੱਲਿਓਂ ਆਏ ਆ, ਮਤਲਬ ਜੰਗਲ ਕ੍ਰੋਸ ਕਰਕੇ ਇੱਥੇ ਤੱਕ ਪਹੁੰਚਿਆ ਜਾਂਦਾ ਜੀ। ਮਤਲਬ ਕੋਈ ਸੋਚ ਨਹੀਂ ਸਕਦਾ ਕਿ ਪਿੰਡ ਦੇ ਘਰ ਇੱਥੇ ਹੋ ਸਕਦੇ ਆ ਪਹਾੜੀ ਦੇ ਉੱਪਰ ਜੰਗਲ ਦੇ ਵਿੱਚ ਨਾ ਜੀ। ਅਸੀਂ ਤਾਂ ਆਪ ਹੈਰਾਨ ਆ ਕਿ ਇੱਥੇ ਲੋਕ ਕਿੱਦਾਂ ਰਹਿੰਦੇ ਆ। ਤੇ ਦੱਸੋ ਜੀ ਹੁਣ ਪਿੰਡ ਦਾ ਪੂਰਾ ਇਸ ਇੱਥੇ ਘਰਾਂ ਦਾ ਕੀ ਮਾਹੌਲ ਆ, ਕਿੱਦਾਂ ਜੀਵਨ ਬਤੀਤ ਕਰਦੇ ਤੁਸੀਂ?
ਹਾਂਜੀ, ਮਾਹੌਲ ਤਾਂ ਜੀ ਇੱਦਾਂ, ਜੀਵਨ ਤਾਂ ਇੱਦਾਂ ਦਾ ਹੀ ਹੈ ਜੀ, ਹੁਣ ਬੇਕਾਰ ਹੀ ਹੈ ਸਮਝੋ।
ਅੱਛਾ ਜੀ। ਅੱਛਾ ਜੀ।
ਜਾਨਵਰ ਬਹੁਤ ਹੈ ਜੀ।
ਅੱਛਾ ਜੀ।
ਹਾਂਜੀ,
ਕਾਫੀ ਔਖੇ ਆ ਜੀ ਸਾਰੇ, ਇਹੀ ਕਹਿੰਦੇ ਜੀ।
ਕਾਫੀ ਔਖੇ ਆ ਜੀ।
ਹੂੰ ਹੂੰ
ਫਸਲ ਤਾਂ ਚਲੋ ਹੁਣ ਹੁੰਦੀ ਨਹੀਂ ਜਾਨਵਰਾਂ ਕਰਕੇ ਜੀ।
ਹੂੰ ਹੂੰ
ਬਾਕੀ ਜਾਨਵਰ ਹੁਣ ਦੂਜੇ ਖਾਣ ਵਾਲੇ ਹੋ ਗਏ ਜੀ, ਬਾਘ, ਤੇਂਦੂਏ, ਸੂਰ, ਇਹ ਬਹੁਤ ਹੈ ਜੀ, ਸਾਂਭਰ ਬੜੇ ਇੱਦਾਂ।
ਹੂੰ। ਅੱਛਾ ਜੀ।
ਹਾਂਜੀ, ਰਾਤ ਕੱਟਣੀ ਵੀ ਔਖੀ ਹੈ ਜੀ।
ਔਖਾ ਕਾਫੀ ਹੈ ਨਾ ਜੀ, ਔਖੀ ਕੱਟਣੀ ਹੈ।
ਹਾਂਜੀ,
ਤੇ ਇਹ ਘਰ ਸੱਤ ਅੱਠ ਬਾਕੀ ਉੱਪਰੋਂ ਥੱਲੇ ਚਲੇ ਗਏ ਹੋ ਜੀ ਘਰ ਜਿਹੜੇ?
ਇਹ ਜਿੰਨੇ ਘਰ ਗਏ ਆ ਜੀ, ਇੱਥੋਂ ਹੀ ਗਏ ਸਾਰੇ, ਪਿੰਡ ਇਹੀ ਹੈ ਜੀ।
ਅੱਛਾ, ਪਹਿਲਾਂ ਪਿੰਡ ਇੱਥੇ ਹੁੰਦਾ ਸੀ।
ਆਹ ਦੇਖੋ ਜੀ, ਇੱਦਾਂ ਹੀ ਪਏ ਆ ਜਿਹੜੇ ਲੋਕ ਛੱਡ ਗਏ ਨੇ,
ਮਤਲਬ ਇੱਕ ਤਰ੍ਹਾਂ ਪਿੰਡ ਜਿਹੜਾ ਖਾਲੀ ਹੋਣ ਦੀ ਕਤਾਰ ਤੇ ਹੀ ਆ ਉੱਪਰੋਂ ਨਾ ਜੀ ਨਾ।
ਖਾਲੀ ਹੋਣ ਦਾ ਸੱਤ ਅੱਠ ਘਰ ਹੀ ਹੈ ਜੀ।
ਅੱਛਾ, ਪਹਿਲਾਂ ਕਿਸੇ ਸਮੇਂ ਕਿੰਨੇ ਹੁੰਦੇ ਸੀ ਘਰ ਇੱਥੇ ਜੀ?
ਇਹ ਪਿੰਡ ਜਿੰਨੇ ਥੱਲੇ ਚੱਲ ਗਿਆ ਜੀ, ਕੋਈ ਚੱਲ ਗਿਆ ਤੀਹ ਚਾਲੀ ਪੰਜਾਹ ਘਰ, ਉਹ ਇੱਥੇ ਹੀ ਸੀ।
ਅੱਛਾ, ਪਹਿਲਾਂ ਇੱਥੇ ਸੀਗੇ।
ਹਾਂਜੀ,
ਹੁਣ ਤਾਂ ਗਿਣਵੇਂ ਚੁਣਵੇਂ ਸੱਤ ਅੱਠ ਘਰ ਹੈਗੇ ਜੀ ਇੱਥੇ ਬਸ।
ਹੁਣ ਜੋ ਗਰਮੀ ਚੜਵੇ ਨਾ, ਫਿਰ ਚੱਲ ਗਏ ਨਾ ਜੀ ਗਾਹਾਂ। ਫਿਰ ਬਾਗ ਵੀ ਹੈਗੇ ਜੀ, ਯਕਦਮ ਹੀ ਸਭ ਪੈ ਜਾਂਦਾ ਉੱਪਰ ਨੂੰ। ਪਰ ਚਲੋ ਲੋਕ ਤਾਂ ਜੋ ਦੋ ਚਾਰ ਹੁੰਦੇ ਤਾਂ ਫਿਰ ਇਕੱਠੇ ਹੋ ਕੇ ਨਿਕਲ ਜਾਂਦੇ ਨੇ।
ਹੂੰ, ਮਤਲਬ ਔਖਾ ਕਾਫੀ ਨਾ ਜਾਨਵਰ ਤੋਂ ਨਾ।
ਇਕੱਲੇ ਆਦਮੀ ਨੂੰ ਤਾਂ ਡਰ ਹੀ ਹੈ ਨਾ ਜੀ ਹੁਣ। ਹਾਂ, ਹੁਣ ਜੇ ਫਸਲ ਥੱਲੇ ਕਿਤੇ ਮਾੜੀ ਮੋਟੀ ਬੀਜੀ ਰਾਖੀ ਤਾਂ ਰਾਤ ਨੂੰ ਜਾਣਾ ਪੈਂਦਾ, ਫਿਰ ਇਕੱਲੇ ਆਦਮੀ ਨੂੰ ਡਰ ਲੱਗਦਾ।
ਹੂੰ, ਚਲੋ ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਚਲੋ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵਧੀਆ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਸਭ ਵਧੀਆ ਜੀ?
ਠੀਕ ਠਾਕ।
ਪਿੰਡ ਤਾਂ ਬਹੁਤ ਸੋਹਣੀ ਜਗ੍ਹਾ ਤੇ ਹੈ ਜੀ।
ਹਾਂਜੀ।
ਹਨਾ ਜੀ, ਕਾਫੀ ਵਧੀਆ ਲੱਗਿਆ ਪਿੰਡ ਆ ਗਿਆ। ਤੇ ਹੁਣ ਸੁਣਾਓ ਆਪਣੇ ਪਿੰਡ ਬਾਰੇ।
ਅਸੀਂ ਤਾਂ ਬੜੀ ਮੁਸ਼ਕਲ ਨਾਲ ਇੱਥੇ ਗੁਜ਼ਾਰਾ ਕਰ ਰਹੇ ਹਾਂ।
ਤਾਂ ਹੀ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਜਾਨਵਰਾਂ ਦੇ ਜੀ।
ਹਾਂ, ਇਹ ਲੋਕ ਦੱਸ ਲੋਕਾਂ ਨੂੰ ਦੱਸਣ ਵਾਸਤੇ ਵੀ ਹੈਗੇ ਆ ਇੱਥੇ।
ਹਾਂ, ਕਾਫੀ ਔਖਾ ਜੀ।
ਬਹੁਤ ਜ਼ਿਆਦਾ ਔਖਾ ਹੋ ਗਿਆ ਸਾਡੇ ਲਈ।
ਚਲੋ ਅਸੀਂ ਤਾਂ ਇਹੀ ਕਹਿੰਦੇ ਜੀ ਵਧੀਆ ਹੋਣਾ ਚਾਹੀਦਾ ਆ, ਲੋਕ ਵਧੀਆ ਜ਼ਿੰਦਗੀ ਬਤੀਤ ਕਰਨ ਪਿੰਡ 'ਚ ਆਪਣੀ ਨਾ।
ਹਾਂਜੀ, ਹਾਂ ਹਾਂ, ਠੀਕ ਹੈ ਜੀ।
ਚਲੋ ਠੀਕ ਹੈ ਜੀ।
ਇਹਦੇ ਵਾਸਤੇ ਕੁਛ ਨਾ ਕੁਛ ਸਰਕਾਰ ਕਰੇ ਕਿ ਆਪਣੇ ਜਾਨਵਰ ਰੋਕੇ ਤਾਂ ਜਿਹੜੇ ਪਿੰਡ ਦੀ ਆਬਾਦੀ ਆ ਉਹ ਠੀਕ ਠਾਕ ਰਹਿ ਸਕੇ।
ਹਾਂਜੀ, ਹੋਣਾ ਚਾਹੀਦਾ ਜੀ। ਹਾਂਜੀ। ਹੂੰ ਹੁਣ ਤੁਸੀਂ ਦੇਖ ਲਓ ਜਿੱਥੇ ਤੁਸੀਂ ਬੈਠੇ ਆ ਕਿੰਨਾ ਵਧੀਆ ਸ਼ਾਂਤ ਮਾਹੌਲ ਆ, ਐਨ ਵਧੀਆ ਧੁੱਪੇ ਬੈਠੇ ਸ- ਧੁੱਪ ਸੇਕ ਰਹੇ ਤੁਸੀਂ ਹੈ ਨਾ ਜੀ।
ਹਾਂ, ਸ਼ਾਂਤ।
ਇਹ ਨੇ ਪਿੰਡ ਦੇ ਉਹ ਕੁਝ ਘਰ ਜਿਨ੍ਹਾਂ ਨੂੰ ਲੋਕ ਡਰ ਅਤੇ ਸਹਿਮ ਦੇ ਮਾਹੌਲ ਕਾਰਨ ਖਾਲੀ ਕਰ ਜਾਣ ਤੇ ਮਜਬੂਰ ਹੋ ਗਏ। ਕੁਝ ਘਰ ਤਾਂ ਅਜਿਹੇ ਵੀ ਹਨ ਜਿਨ੍ਹਾਂ ਦੀ ਹਾਲਤ ਨੂੰ ਵੇਖ ਇੰਝ ਜਾਪਦਾ ਕਿ ਇਹਨਾਂ ਨੂੰ ਖਾਲੀ ਹੋਏ ਕਈ ਵਰ੍ਹੇ ਹੋ ਗਏ ਅਤੇ ਇਹ ਘਰ ਪਏ ਪਏ ਖੰਡਰ ਬਣ ਗਏ। ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਤੇ ਪਤਾ ਲੱਗਾ ਕਿ ਪਿੰਡ 'ਚ ਤਕਰੀਬਨ ਪੰਜਾਹ ਸੱਠ ਦੇ ਕਰੀਬ ਪਰਿਵਾਰ ਪਿੰਡ ਛੱਡ ਚਲੇ ਗਏ ਅਤੇ ਮਹਿਜ਼ ਸੱਤ ਅੱਠ ਘਰ ਹੀ ਹੁਣ ਬਚੇ ਹੋਏ ਹਨ ਤੇ ਉਹ ਵੀ ਹਰ ਵੇਲੇ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਹੀ ਰਹਿੰਦੇ ਆ। ਕੁਝ ਘਰਾਂ ਦੇ ਨਾਲ ਹੀ ਖੇਤੀ ਕਰਨ ਵਾਲੀਆਂ ਜ਼ਮੀਨਾਂ ਵੀ ਜਰਜਰ ਹਾਲਾਤਾਂ ਵਿੱਚ ਨਜ਼ਰ ਆ ਰਹੀਆਂ ਹਨ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਆ ਕਿ ਇੱਥੇ ਦੇ ਕਿੰਨੇ ਮਾੜੇ ਹਾਲਾਤ ਹਨ। ਕੁਝ ਹੋਰ ਉਜੜੇ ਹੋਏ ਅਤੇ ਬੰਦ ਘਰਾਂ ਨੂੰ ਵਿਖਾਉਂਦੇ ਹੋਏ ਹੁਣ ਮੈਂ ਆਪਣੀ ਆਵਾਜ਼ ਨੂੰ ਵਿਰਾਮ ਦੇਵਾਂਗਾ, ਕਿਉਂਕਿ ਸੂਰਜ ਦੇਵਤਾ ਹੁਣ ਢਲਦੇ ਪਾਸੇ ਨੂੰ ਚਾਲੇ ਕਰ ਰਹੇ ਆ ਅਤੇ ਅਸੀਂ ਵੀ ਟਾਈਮ ਰਹਿੰਦੇ ਵਾਪਸੀ ਕਰੀਏ।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ ਕਿ ਅਸੀਂ ਤੁਹਾਡੇ ਲਈ ਨਵੇਂ-ਨਵੇਂ ਪਿੰਡ ਲੱਭ ਕੇ ਲਿਆਈਦੇ ਆ। ਇਸ ਕਰਕੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਜ਼ੀਰੋ ਆ। ਚਲੋ ਹੁਣ ਚੱਲਦੇ ਆ, ਧੰਨਵਾਦ।